ਸੰਗਰੂਰ ਦੇ ਵਿੱਚ ਅਨਅਧਿਕਾਰਿਤ ਕਲੋਨੀ ਦੇ ਵਿੱਚ ਸੀਵਰੇਜ ਦਾ ਕੰਮ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਸ਼ਾਸਨ ਦੀ ਲਾਪਰਵਾਹੀ ਦੇ ਚੱਲਦੇ ਕਲੋਨੀ ਵਿੱਚ ਬਿਨਾਂ ਜ਼ਰੂਰਤ ਤੋਂ ਸੀਵਰੇਜ ਪਾਇਆ ਜਾ ਰਿਹਾ ਸੀ। ਇਸ ਮੌਕੇ ਸਮਾਜਿਕ ਵਰਕਰਾਂ ਨੇ ਇਸ ਦੇ ਖਿਲਾਫ ਆਵਾਜ਼ ਉਠਾਈ ਹੈ ਅਤੇ ਕੰਮ ਨੂੰ ਬੰਦ ਕਰਵਾਇਆ ਗਿਆ ਹੈ।
ਬਸੋਂ ਨਹੀਂ ਹੈਗੀ। ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ ਆਇਆ ਸੀਗਾ, ਜਿਹੜੇ ਕਿ ਅਲੱਗ-ਅਲੱਗ ਕਲੋਨੀਆਂ ਦੇ ਵਿੱਚ ਇਹਨਾਂ ਨੇ ਸੀਵਰੇਜ ਦਾ ਪ੍ਰੋਜੈਕਟ ਲੈ ਕੇ ਆਏ ਸੀ ਵੀ ਸੀਵਰੇਜ ਪਾਉਣਾ ਸੀ, ਨਾਲ ਰੋਡਾਂ ਬਣਾਉਣੀਆਂ ਸੀ ਤੇ ਨਾਲ ਲਾਈਟਾਂ ਦੇਣੀਆਂ ਸੀ। ਜਿਹੜੀਆਂ ਇਹਨਾਂ ਨੇ ਇੱਕ ਉਹਦਾ ਬਲੂ ਪ੍ਰਿੰਟ ਤਿਆਰ ਕਰਿਆ ਸੀ, ਜਿੱਥੇ ਬਲੂ ਪ੍ਰਿੰਟ ਤਿਆਰ ਕਰਿਆ ਸੀ ਉੱਥੇ ਤਾਂ ਇਹਨਾਂ ਨੇ ਪਾਈ ਨਹੀਂ। ਇੱਕ ਅਣਅਧਿਕਾਰਤ ਕਲੋਨੀਆਂ ਕਲੋਨਾਈਜ਼ਰਾਂ ਨੂੰ ਫਾਇਦਾ ਉਠਾਉਣ ਲਈ ਇਹਨਾਂ ਨੇ ਜਿੱਥੇ ਮਤਲਬ ਨਾ ਬਸੋਂ ਹੈ ਤੇ ਨਾ ਹੀ ਉਹਨਾਂ ਨੇ ਕੋਈ ਮਤਲਬ ਹਜੇ ਤੱਕ ਕਮੇਟੀ ਨੂੰ ਫੀਸ ਭਰੀ ਹੈ ਤੇ ਨਾ ਹੀ ਉਹ ਮਤਲਬ ਕਲੋਨਾਈਜ਼ਰਾਂ ਨੂੰ ਫਾਇਦਾ ਉਠਾਉਣ ਲਈ ਇਹਨਾਂ ਨੇ ਇੱਥੇ ਸੀਵਰੇਜ ਵੀ ਪਾ ਰਹੇ ਹੈ, ਲਾਈਟਾਂ ਵੀ ਲਾ ਰਹੇ ਹੈ ਤੇ ਸੜਕਾਂ ਵੀ ਬਣਾ ਰਹੇ ਹੈ। ਤੇ ਜਿਹੜੇ ਲੋਕਾਂ ਨੂੰ ਲੋੜ ਹੈ ਉੱਥੇ ਤਾਂ ਪਾ ਨਹੀਂ ਰਹੇ, ਜਿੱਥੇ ਕੋਈ ਕਲੋਨੀ ਦੇ ਵਿੱਚ ਰਹਿੰਦਾ ਹੀ ਨਹੀਂ ਤੇ ਅਣਅਧਿਕਾਰਤ ਕਲੋਨੀਆਂ ਨੇ ਉੱਥੇ ਜਾ ਕੇ ਇਹ ਸਾਰਾ ਕੁਝ ਕਰ ਰਹੇ ਆ। ਸਿਰਫ ਕਲੋਨਾਈਜ਼ਰਾਂ ਤੋਂ ਘਪਲਾ ਕਰੋੜਾਂ ਰੁਪਏ ਲੈ ਕੇ ਕਰੋੜਾਂ ਰੁਪਏ ਖਰਾਬ ਕਰ ਰਹੇ ਆ ਤੇ ਉਹਨਾਂ ਤੋਂ ਪੈਸੇ ਲੈ ਰਹੇ ਆ।
ਤੇ ਨਕਸ਼ੇ ਦੇ ਵਿੱਚ ਹੈਗਾ ਇਹ ਜਿਹੜਾ ਉਹਨਾਂ ਦਾ ਸੀਵਰੇਜ ਡਿਪਾਰਟਮੈਂਟ ਦਾ ਨਕਸ਼ਾ ਸੀ ਜਿਹਦੇ ਵਿੱਚ
ਜਿਹੜਾ ਅਸੀਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ ਵੀ ਜਿਹੜਾ ਸੀਵਰੇਜ ਦਾ ਪਹਿਲਾਂ ਵੀ ਦਿਖਾ ਕੇ ਵੀ ਹਟੇ, ਹੁਣ ਵੀ ਦਿਖਾ ਦਿੰਦੇ ਹਾਂ, ਉਸ ਦੇ ਵਿੱਚ ਇਹ ਕਲੋਨੀਆਂ ਹੈ ਨਹੀਂ ਗੀਆਂ। ਇੱਥੋਂ ਤੱਕ ਕਿ ਕੁਝ ਟਾਈਮ ਪਹਿਲਾਂ ਖੁਦ ਕਮੇਟੀ ਵਾਲੇ ਆ ਕੇ ਇਹਨਾਂ ਦਾ ਕਨੈਕਸ਼ਨ ਕੱਟ ਕੇ ਗਏ ਸੀ, ਕਿਉਂਕਿ ਇਹਨਾਂ ਨੇ ਫੀਸ ਨਹੀਂ ਭਰੀ ਸੀ, ਜਿਸ ਦੀ ਘੱਟੋ ਘੱਟ ਦੋ ਲੱਖ ਰੁਪਏ ਪਰ ਏਕੜ ਹੁੰਦੀ ਆ, ਦਸ ਲੱਖ ਰੁਪਏ ਬਣਦੀ ਆ ਸੀਵਰੇਜ ਤੇ ਪਾਣੀ ਦੀ। ਹਲੇ ਤੱਕ ਇਹਨਾਂ ਨੇ ਕੋਈ ਫੀਸ ਨਹੀਂ ਭਰੀ, ਕੁਝ ਨਹੀਂ ਕਰਿਆ, ਐਵੇਂ ਹੀ ਇਹਨਾਂ ਦੇ ਕਨੈਕਸ਼ਨ ਜੋੜਤੇ। ਇਹ ਸਮਝ ਨਹੀਂ ਲੱਗ ਰਹੀ ਵੀ ਪ੍ਰਸ਼ਾਸਨ ਇਸ ਤਰੀਕੇ ਨਾਲ ਕਿਉਂ ਚੁੱਪ ਹੈ, ਕਮੇਟੀ ਕਿਉਂ ਚੁੱਪ ਹੈ, ਜਾਂ ਜੋ ਐਕਸੀਅਨ ਸੀਵਰੇਜ ਬੋਰਡ, ਐਸਡੀਓ ਸੀਵਰੇਜ, ਜਿਨ੍ਹਾਂ ਦੇ ਅਸੀਂ ਧਿਆਨ 'ਚ ਵੀ ਲਿਆ ਤਾਂ ਹਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ। ਇਸ ਕਰਕੇ ਅੱਜ ਸਾਨੂੰ ਪ੍ਰੈਸ ਦੇ ਵਿੱਚ ਆਉਣਾ ਪਿਆ।
ਹੁਣ ਕਿਹਦੀ ਕਿਹਦੀ ਸ਼ਿਕਾਇਤ ਕਰ ਰਹੇ ਹੋ, ਕਿੱਥੇ ਕਿੱਥੇ ਸ਼ਿਕਾਇਤ ਤੁਸੀਂ?
ਅਸੀਂ ਜੀ ਇਹਦੀ ਸੈਕਟਰੀ ਨੂੰ, ਸੈਕਟਰੀ ਸਾਹਿਬ ਨੂੰ ਕਰਿਆ, ਡਾਇਰੈਕਟਰ ਨੂੰ ਕਰਿਆ, ਲੋਕਲ ਬਾਡੀਜ਼ ਨੂੰ ਤੇ ਵਿਜੀਲੈਂਸ ਜੋ ਡਿਪਾਰਟਮੈਂਟ ਡਿਪਾਰਟ ਦੀ ਇਹਨਾਂ ਦੀ ਵਿਜੀਲੈਂਸ ਆ ਉਹਨਾਂ ਨੂੰ ਇਹਨਾਂ ਨੂੰ ਲਿਖਤੀ ਸ਼ਿਕਾਇਤ ਕਰ ਚੁੱਕੇ ਹਾਂ ਜੀ। ਜੇਕਰ ਇਹ ਨਾ ਕ- ਨਾ ਇਹਨਾਂ ਨੇ ਸੁਣਵਾਈ ਕੀਤੀ, ਕਿਉਂਕਿ ਜਿਸ ਤਰੀਕੇ ਨਾਲ ਇਹ ਜਿੱਥੇ ਬਸੋਂ ਵਾਲੀਆਂ ਬਸਤੀਆਂ 'ਚ ਹੋਣੀ ਚਾਹੀਦੀ ਸੀ ਉਹਨਾਂ ਨੂੰ ਲੈ ਕੇ ਕੋਈ ਵੱਡਾ ਸੰਘਰਸ਼ ਕਰਾਂਗੇ, ਕਿਉਂਕਿ ਉੱਥੇ ਤਾਂ ਇਹਨਾਂ ਨੇ ਸੀਵਰੇਜ ਪਾਇਆ ਨਹੀਂ, ਜਿੱਥੇ ਜ਼ਰੂਰਤ ਹੈ, ਜਿੱਥੇ ਲੋਕ ਰਹਿੰਦੇ ਆ ਉੱਥੇ ਪਿਆ ਨਹੀਂ, ਜਿੱਥੇ ਖਾਲੀ ਖੇਤਾਂ 'ਚ ਪਾ ਰਹੇ ਆ।
ਸਰ, ਜਿਹੜੀ ਬੂਰਾ ਕਲੋਨੀ ਦੇ ਵਿੱਚ ਸੀਵਰੇਜ ਤੇ ਵਾਟਰ ਸਪਲਾਈ ਤੇ ਅ, ਲਾਈਟਾਂ ਵਗੈਰਾ ਦਾ ਕੰਮ ਕੀਤਾ ਗਿਆ ਤੇ ਉਹਤੇ ਆਰੋਪ ਲਗਾਏ ਗਏ ਨੇ ਵੀ ਉਹ ਕ੍ਰਾਈਟੇਰੀਆ ਦੇ ਵਿੱਚ ਨਹੀਂ ਆਉਂਦੀ, ਨਾ ਤਾਂ ਨਕਸ਼ੇ ਦੇ ਵਿੱਚ ਹੈ, ਉਹ ਪ੍ਰਾਈਵੇਟ ਕਲੋਨੀ ਹੈ, ਪਹਿਲਾਂ ਵੀ ਨਗਰ ਕੌਂਸਲ ਤੇ ਉਹਤੇ ਕਾਰਵਾਈ ਕੀਤੀ ਗਈ ਹੈ, ਤੇ ਉਹਦੇ 'ਤੇ ਤੁਹਾਡਾ ਕੀ ਕਹਿਣਾ ਸਰ ਕਿ?
ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਜੀ, ਉੱਥੇ ਵੀ ਸਟਰੀਟ ਲਾਈਟਾਂ ਉੱਥੇ ਕੋਈ ਨਹੀਂ ਲਾਈਆਂ ਗਈਆਂ। ਵਾਟਰ ਸਪਲਾਈ ਦੀ ਲਾਈਨ ਉੱਥੇ ਆਲਰੇਡੀ ਪਈ ਪਈ ਹੋਈ ਸੀ ਪਹਿਲਾਂ ਹੀ ਤੇ ਉੱਥੇ ਲੋਕਾਂ ਦੇ ਘਰਾਂ ਦੇ ਕਨੈਕਸ਼ਨ ਚੱਲ ਰਹੇ ਨੇ। ਉਸ ਤੋਂ ਬਾਅਦ ਲੋਕਾਂ ਦੀ ਡਿਮਾਂਡ ਦੇ ਮੁਤਾਬਿਕ ਤੇ ਉੱਥੇ ਕੰਸਰਨਡ ਐਮਸੀ ਨੇ ਸਾਈਨ ਕਰਕੇ ਦਿੱਤੇ ਸੀਗੇ, ਉਸ ਦੇ ਮੁਤਾਬਿਕ ਉੱਥੇ ਸੀਵਰ ਦੀ ਲਾਈਨ ਸ਼ੁਰੂ ਕੀਤੀ ਗਈ। ਉਸ ਤੋਂ ਬਾਅਦ ਸਾਨੂੰ ਮਾਨਯੋਗ ਅਮਨਦੀਪ ਪੁਨੀਆ ਜੀ, ਉਹਨਾਂ ਦਾ ਫੋਨ ਆਇਆ ਵੀ ਤੁਸੀਂ ਅਨਧਿਕ੍ਰਿਤ ਕਲੋਨੀ 'ਚ ਸੀਵਰ ਪਾ ਰਹੇ ਹੋ। ਉਹਨਾਂ ਦੇ ਫੋਨ ਤੇ ਅਸੀਂ ਕਾਰਵਾਈ ਕਰਦੇ ਹੋਏ ਮੈਂ ਤੇ ਮੇਰੇ ਕੰਸਰਨ ਜੇਈ ਕੰਪਨੀ ਦੇ ਪ੍ਰੋਜੈਕਟ ਮੈਨੇਜਰ ਨੂੰ ਲੈ ਕੇ ਉੱਥੇ ਗਏ, ਕੰਮ ਰੁਕਵਾਤਾ।
ਤੇ ਜਿਹੜਾ ਸੀਵਰ ਦਾ ਉੱਥੇ ਕਨੈਕਸ਼ਨ ਜਿਹੜਾ ਸੀਵਰ ਦਾ ਕਨੈਕਸ਼ਨ ਉੱਥੇ ਕਰਨ ਤੋਂ ਰੋਕਤਾ ਕੰਪਨੀ ਨੂੰ, ਤੇ ਕੰਪਨੀ ਦੇ ਜਿਹੜੇ ਦੂਜੇ ਆਪਰੇਸ਼ਨ ਐਂਡ ਮੇਨਟੇਨੈਂਸ ਦੇ ਪ੍ਰੋਜੈਕਟ ਮੈਨੇਜਰ ਨੇ, ਉਹਨਾਂ ਨੂੰ ਇਹ ਵੀ ਗੱਲ ਕਹਿਤੀ ਕਿ ਇੱਥੇ ਵਾਟਰ ਸਪਲਾਈ ਦਾ ਕਨੈਕਸ਼ਨ ਵੀ ਕੱਟ ਦਿੱਤਾ ਜਾਵੇ, ਕਿਉਂਕਿ ਉੱਥੇ ਲੋਕਾਂ ਤੋਂ ਜਾ ਕੇ ਪੁੱਛਿਆ ਗਿਆ, ਨਾ ਤਾਂ ਉਹਨਾਂ ਦੇ ਨਕਸ਼ੇ ਪਾਸ ਸੀਗੇ ਤੇ ਨਾ ਹੀ ਲੋਕਾਂ ਨੇ ਵਾਟਰ ਸਪਲਾਈ ਦੇ ਕਨੈਕਸ਼ਨ ਰੈਗੂਲਾਈਜ਼ ਕਰਾਏ ਸੀਗੇ ਕੋਈ। ਠੀਕ ਹੈ, ਤੇ ਅਸੀਂ ਜੋ ਵੀ ਹੈ ਬਣਦੀ ਕਾਰਵਾਈ ਕਰ ਰਹੇ ਹਾਂ ਤੇ ਇਹਦੇ ਬਾਰੇ ਏਜੰਸੀ ਨੂੰ ਕੋਈ ਪੇਮੈਂਟ ਨਹੀਂ ਕੀਤੀ ਜਾਏਗੀ, ਕੋਈ ਵਿੱਤੀ ਨੁਕਸਾਨ ਨਹੀਂ ਹੋਏਗਾ ਜੀ ਤੱਕ।
ਤੁਸੀਂ
ਉਹ ਤਕਰੀਬਨ ਅਗਸਤ ਦੇ ਮਹੀਨੇ ਵਿੱਚ ਇੱਕ ਚਿੱਠੀ ਲਿਖੀ ਸੀ, ਜੋ ਕਿ ਹੁਣ ਦੁਬਾਰਾ ਵੀ ਲਿਖੀ ਗਈ ਹੈ, ਵੀ ਸਾਨੂੰ ਅਨਅਧਿਕ੍ਰਿਤ ਕਲੋਨੀ ਜਿਹੜੀ ਸ਼ਹਿਰ ਦੇ ਵਿੱਚ ਉਹਨਾਂ ਦੀ ਲਿਸਟ ਦਿੱਤੀ ਜਾਵੇ। ਉਹਨਾਂ ਨੇ ਤਾਂ ਕੋਈ ਜਵਾਬ ਨਹੀਂ ਦਿੱਤਾ ਸਾਨੂੰ।
ਸੰਗਰੂਰ ਤੋਂ ਜਗਤਾਰ ਬਾਬਾ ਦੀ report, Jagat Sewak web T V.
Audio Jungle.